ਲਓ ਜੀ, ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਬਲੌਗ ਤੁਹਾਡਾ ਸਵਾਗਤ ਹੈ। ਅੱਜ ਐਤਵਾਰ ਪੰਦਰਾਂ ਜੂਨ ਵੀਹ ਸੌ ਪੱਚੀ ਤੇ ਬਹੁਤ ਹੀ ਦੋ ਉੱਘੀਆਂ ਤਜਰਬੇਕਾਰ ਸ਼ਖਸੀਅਤਾਂ ਮੇਰੇ ਨਾਲ ਹੈ, ਤੁਸੀਂ ਦੇਖ ਰਹੇ ਸਕਰੀਨ 'ਚ, ਤੇ chadvickfall ਲੱਭ ਲਿਆ ਗੁਪਤਾ ਜੀ ਨੇ। ਸੋ ਹੁਣ ਅਸੀਂ ਉੱਧਰ ਨੂੰ ਚੜ੍ਹਾਈ ਕਰਨ ਲੱਗੇ ਹਾਂ। ਹਾਂਜੀ ਸਰ।
ਠੀਕ ਹੈ ਜੀ, ਚੱਲਦੇ ਹਾਂ ਜੀ, ਚਾਰ ਕਿਲੋਮੀਟਰ ਹੀ ਹੈ ਇੱਥੋਂ।
ਮੌਸਮ ਬੜਾ ਸੁਹਾਵਣਾ ਹੋ ਗਿਆ ਜੀ,
ਚਲੋ,
ਮੌਸਮ
ਬੜਾ ਠੰਡਾ ਹੋ ਗਿਆ।
ਵਾਹ ਜੀ ਵਾਹ। ਸੋ ਮਾਰਨਿੰਗ ਵਾਕ ਟਾਈਪ ਹੋ ਜਾਣਾ, ਫਿਰ ਆ ਕੇ ਬ੍ਰੇਕਫਾਸਟ ਕਰਾਂਗੇ।
ਹਾਂਜੀ ਹਾਂਜੀ ਹਾਂਜੀ।
ਲਓ ਨਜ਼ਾਰੇ ਸਾਥੀਓ ਦੂਜੇ ਦਿਨ ਦੀ ਘੁਮੱਕੜੀ ਦੇ shimla ਦੀ ਦੇ। ਆਓ ਚੱਲਦੇ ਹਾਂ। ਲਓ ਵੀ ਦੋਸਤੋ, ਅਸੀਂ ਪਹੁੰਚ ਗਏ chadvickfall ਤੇ ਛੋਟਾ ਜਿਹਾ ਹਲਕਾ ਜਿਹਾ ਟਰੈਕ ਕਰਕੇ ਅੱਜ ਦੀ ਸਵੇਰ ਸ਼ੁਰੂ ਕਰਨ ਜਾ ਰਹੇ ਹਾਂ। ਤੇ ਸਾਨੂੰ ਗੁਪਤਾ ਸਮਰ ਹਿੱਲ ਸਮਰ ਹਿੱਲ ਦੇ ਨਾਲ ਗੁਪਤਾ ਜੀ ਨੇ ਬਹੁਤ ਹੀ ਵਿਲੱਖਣ chadvickfall ਲੱਭ ਲਿਆ।
ਸਮਰ ਹਿੱਲ, ਸਮਰ ਹਿੱਲ।
ਕਿੰਨੀ ਵਾਰ, ਅਨੇਕਾਂ ਅਣਗਿਣਤ ਵਾਰ ਸ਼ਿਮਲੇ ਆਏ ਹਾਂ, ਨਾ ਅਸੀਂ ਆਪਣਾ ਪਹਿਲਾਂ ਰਾਸ਼ਟਰਪਤੀ ਨਿਵਾਸ ਦੇਖਿਆ, ਨਾ ਅਸੀਂ ਇਹ chadvickfall ਦੇਖਿਆ। ਸੋ ਬਹੁਤੇ ਘੁੰਮੱਕੜਾਂ ਨੇ ਹਲੇ ਤੱਕ ਨਹੀਂ ਦੇਖਿਆ ਹੋਣਾ। ਸੋ ਤੁਹਾਨੂੰ ਦਿਖਾਉਂਦੇ ਹਾਂ chadvickfall। ਸੋ ਦੋਸਤੋ, chadvickfall walking distance ਛੇ ਸੌ ਮੀਟਰ, ਹੋਟਲ ਚਿਡਵਿਕ ਵਿਊ ਵੀ ਹੈਗਾ, ਆਰਟ ਗੈਲਰੀ ਹੈ ਤੇ ਇੱਥੇ ਇਹ ਫੋਰੈਸਟ ਡਿਪਾਰਟਮੈਂਟ ਦਾ ਹੈਗਾ ਤੇ ਜਿੰਦਾ ਲੱਗਿਆ ਹੋਲੇ। ਅਸੀਂ ਦੇਖਦੇ ਕੋਈ ਜੀ ਆ ਜਾਂਦਾ ਟਰੈਕ, ਇਹ ਹੈਗਾ ਜੀ ਛੇ ਸੌ ਮੀਟਰ ਹੈ, ਛੇ ਸੌ ਮੀਟਰ ਦਾ ਟਰੈਕ ਹੈ chadvickfall ਦਾ।
ਹਜੇ ਹਜੇ ਖੁੱਲਿਆ ਨਹੀਂ ਹੈ।
ਤੇ ਦੇਖਦੇ ਹਾਂ ਜੇ ਕੋਈ ਕੇਅਰ ਟੇਕਰ ਆ ਜਾਵੇ ਤਾਂ ਅਸੀਂ ਇਹ ਟਰੈਕ ਕਰ ਲਈਏ, ਅਦਰਵਾਈਜ਼ ਫਿਰ ਇੱਥੋਂ ਹੀ ਦਰਸ਼ਨ ਦਿਦਾਰੇ ਕਰਕੇ। ਬਹੁਤ ਹੀ ਸੀਨਿਕ ਵਿਊ ਹੈ, ਜੰਗਲ ਦੇ ਵਿੱਚ ਹੈਗਾ chadvickfall।
Potter ਹਿੱਲ ਹੈ, ਪੋਟਰ ਹਿੱਲ ਜਗ੍ਹਾ ਦਾ ਨਾਮ,
ਜਗ੍ਹਾ ਦਾ ਹੈਗਾ ਜੀ,
ਕੰਜ਼ਰਵੇਸ਼ਨ ਰਿਜ਼ਰਵ ਪੋਟਰ ਹਿੱਲ।
ਹਾਂ, ਫੋਰੈਸਟ ਡਿਪਾਰਟਮੈਂਟ ਦਾ ਕੰਜ਼ਰਵੇਸ਼ਨ ਰਿਜ਼ਰਵ ਪੋਟਰ ਹਿੱਲ ਹੈ ਤੇ ਬਹੁਤ ਹੀ ਪੀਸਫੁਲ ਲੋਕੇਸ਼ਨ ਹੈ। ਤੇ ਹੁਣ ਸਾਡੇ
ਇੱਥੇ ਲਿਟਰਿੰਗ ਨਾਟ ਅਲਾਊਡ, ਪੱਚੀ ਹਜ਼ਾਰ ਫਾਈਨ ਹੈ ਜੀ।
ਤੇ ਸਾਡੇ ਘੁੰਮੱਕੜ ਸਾਥੀ ਬਹੁਤ ਬੇਤਾਬੀ ਨਾਲ ਜਿੰਦੇ ਵੱਲ ਨੂੰ ਦੇਖ ਰਹੇ ਆ ਵੀ ਜੇ ਖੁੱਲ੍ਹ ਜਾਵੇ ਜਿੰਦਾ ਤਾਂ ਅਸੀਂ ਦਰਸ਼ਨ ਕਰ ਲਈਏ। ਗੁਪਤਾ ਜੀ ਬੜੇ ਤਰੱਦਦ ਕਰਕੇ ਲਿਆਏ ਆ ਸਾਨੂੰ।
ਨਹੀਂ, ਸਾਡਾ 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 ਬੱਸ ਚੱਲੇ ਤਾਂ ਅਸੀਂ ਜਿੰਦਾ ਹੀ ਤੋੜ ਦਈਏ।
ਜਿੰਦਾ ਨਹੀਂ, ਉਹ ਉੱਥੇ ਕੁਛ ਨਹੀਂ ਫਾਇਦਾ ਗਾਂਹ ਵੀ ਕੋਈ ਨਹੀਂ, ਹੁਣ ਪਾਣੀ ਵੀ ਥੋੜ੍ਹਾ ਹੀ ਆ ਤੇ ਜੇ ਤਾਂ ਪੰਜ ਮਿੰਟ ਹੋਰ ਵੇਟ ਕਰਦੇ।
ਠੀਕ ਹੈ ਜੀ। ਲਓ ਜੀ, ਗੁਪਤਾ ਜੀ ਲੈ ਕੇ ਵੀ ਆਏ ਆ, ਹੁਣ ਮੋੜ ਕੇ ਵੀ ਸੁੱਕੇ ਹੀ ਲੈ ਕੇ ਚੱਲੇ, ਕਹਿੰਦੇ ਪਾਣੀ ਥੋੜ੍ਹਾ ਹੀ ਹੈ।
ਚਲੋ ਜੀ।
ਆ ਜਾਓ ਫਿਰ, ਆ ਜਾਓ।
ਚਲੋ ਜੀ। ਲਓ ਜੀ ਦੋਸਤੋ, ਸਾਢੇ ਬਾਰਾਂ ਦਾ ਹੋ ਗਿਆ ਸਮਾਂ ਤੇ ਅਸੀਂ ਲੱਗੇ ਹਾਂ ਚੈੱਕ ਆਊਟ ਕਰਨ। ਸਾਡੇ ਸਾਥੀ ਗੁਪਤਾ ਜੀ ਆਲਰੇਡੀ ਔਨ ਦਾ ਵੇ ਹੈ, ਐਡਵੈਂਚਰ 'ਤੇ ਹੀ ਰਹਿੰਦੇ ਆ ਤੇ ਉਹਨਾਂ ਨੂੰ ਅਸੀਂ ਅੱਗੇ ਵਿਧਾਨ ਸਭਾ ਤੋਂ ਲਵਾਂਗੇ। ਤੇ ਅੱਜ ਅਸੀਂ ਚੱਲੇ ਹਾਂ ਆਪਣੇ ਬੱਚੇ ਹਰਮਨਜੀਤ ਸਿੰਘ ਐਸ ਡੀ ਓ ਹੈ, ਉਹ ਰਾਤੀ ਬੱਚਾ ਸਾਡੀ ਕੋਲ ਬੜੀ ਵਧੀਆ ਹਾਜ਼ਰੀ ਲਵਾ ਕੇ ਗਿਆ ਤੇ ਲੰਚ ਕਰਕੇ ਫਿਰ ਅਸੀਂ ਵਾਪਸੀ ਹੈ। ਤੇ ਹੁਣ ਚੱਲੀਏ ਸਰ ਰਿਸੈਪਸ਼ਨ 'ਤੇ। ਰਿਸੈਪਸ਼ਨ ਚਲੋ ਇੱਕ ਵਿਜ਼ਿਟ ਜਾਂਦੇ ਜਾਂਦੇ ਤੁਹਾਨੂੰ ਵਿਜ਼ਿਟ ਕਰਾਉਂਦੇ ਆ। ਮੈਂ ਕੈਮਰਾ ਦੂਜੀ ਸਾਈਡ 'ਤੇ ਲਾਉਂਦਾ।
ਬਹੁਤ ਹੀ ਪਿਆਰੀ ਅਕੋਮੋਡੇਸ਼ਨ ਹੈ ਜੀ, circuit house inaugurated by M Jairam Thakur ji. So Himachal government ਦੀ ਬਹੁਤ ਹੀ ਅੱਛੀ ਪ੍ਰਾਪਰਟੀ ਹੈ ਤੇ ਬਹੁਤ ਹੀ ਵੈਲ ਬਿਹੇਵਡ ਸਟਾਫ ਹੈ।
ਕੱਲ ਇੱਥੇ ਗੱਲ ਕਰ
ਰਾਸ਼ਟਰਪਤੀ ਨਿਵਾਸ ਕੱਲ੍ਹ ਅਸੀਂ ਇੱਥੋਂ ਹੀ ਗੱਡੀ ਕਰਕੇ ਜਾ ਕੇ ਆਏ। ਤੇ ਕਰਾਈਏ ਜੀ ਬਿੱਲ ਕਰਾਈਏ, ਚਲੋ ਫਿਰ। ਤੇ ਹੋ ਗਿਆ ਸਰ, ਸੋ thank you ਜੀ। ਸੋ ਹੁਣ ਰਿਸੈਪਸ਼ਨ ਤੋਂ ਅਸੀਂ ਬਿੱਲ ਕਰਕੇ ਅੱਗੇ ਵਧਦੇ ਹਾਂ। ਲਓ ਜੀ, ਬਹੁਤ ਹੀ ਪਿਆਰਾ ਵਿਊ। ਅਸੀਂ ਅੱਜ ਆ ਗਏ ਹੁਣ ਆਪਣੇ ਬੇਟੇ ਹਰਮਨਜੀਤ ਸਿੰਘ ਐਸ ਡੀ ਓ ਸਾਹਿਬ ਕੋਲ।
ਮੈਂ ਮੈਂ ਕਹਿੰਦਾ ਇਹ ਦਿਸ ਪਲੇਸ ਇਹ ਕਤਲ ਹੀ ਹੈ, ਇਹ ਵੀ ਕਤਲ ਹੀ ਹੈ।
ਕਮਾਲ ਦੀ ਲੋਕੇਸ਼ਨ ਹੈ ਤੇ ਆ ਬੱਚਾ ਸਾਡਾ ਗੱਡੀ ਸਾਡੀ ਕਰ ਰਿਹਾ ਪਾਰਕ ਤੇ ਸ਼ੌਕ ਦਾ ਕਹਿੰਦੇ ਮੁੱਲ ਕੋਈ ਨਾ। ਤੇ ਆ ਬੁਲਟ ਹੈ ਇਹਦਾ, ਕਿਆ ਬਾਤ ਹੈ। ਤੇ ਹੁਣ ਕੈਮਰਾ ਦੂਜੀ ਸਾਈਡ ਲੈ ਕੇ ਮੈਂ ਤੁਹਾਨੂੰ ਸਾਰਾ ਵਿਊ ਦਿਖਾਉਂਦਾ।
ਇਹ ਨਹੀਂ ਪਤਾ ਲੱਗਦਾ।
ਐਮ ਐਚ ਇਕਤਾਲੀ ਏ ਪੀ ਸੱਤ ਨੌਂ ਜ਼ੀਰੋ ਦੋ। ਇਹ ਮੋਟਰਸਾਈਕਲ ਫਿਰ ਮਹਾਰਾਸ਼ਟਰ ਦਾ।
ਇਹ ਫਰੈਂਡ ਦਾ ਜੀ।
ਓਕੇ, ਲਓ ਜੀ,
ਇਹ ਥੱਲੇ ਹੈ, ਮੈਂ ਬਾਈਕ ਲਿਆ।
ਕੋਈ ਨਹੀਂ। ਲਓ ਜੀ,
ਲਓ ਜੀ, ਇਹ ਮੈਨੂੰ ਲੱਗਦਾ ਜ਼ਿਆਦਾ ਹੀ ਵਧੀਆ ਨਜ਼ਾਰਾ ਆ ਗਿਆ।
ਹਰਮਨਜੀਤ ਸਿੰਘ ਸਾਨੂੰ ਐਸਕੌਰਟ ਕਰਕੇ ਲੈ ਕੇ ਜਾਂਦਾ ਹੋਇਆ ਤੇ ਆਹ ਮੋਟਰਸਾਈਕਲ ਹੈ। ਆਹ ਵਾਹ ਜੀ ਵਾਹ। ਉਹ ਇਹਨਾਂ ਦੀ ਅਕਮੋਡੇਸ਼ਨ ਹੈ। ਆਹ ਦੇਖੋ ਨਜ਼ਾਰੇ। ਤੇ ਹੁਣ ਇੱਥੇ ਲੰਚ ਕਰਕੇ ਅੱਗੇ ਨਿਕਲਦੇ ਆ ਫਿਰ। ਆ ਜਾਓ ਸਰ, ਆ ਜਾਓ।
ਇਹਨਾਂ ਨੇ ਗੱਡੀਆਂ ਇੱਧਰ ਵੀ ਕਰਤੀਆਂ ਨੇ।
ਆਓ ਦੇਖੋ, ਸਮਝ ਨਹੀਂ ਆਉਂਦੀ ਸਾਡੇ, ਅਸੀਂ ਪੰਜਾਬੀ ਨਹੀਂ ਸਮਝ ਸਕਦੇ।
ਸੋ ਕਿੱਦਾਂ ਦਾ ਕਿੱਦਾਂ ਕਿੱਦਾਂ ਦਾ ਨਜ਼ਾਰਾ ਜੀ ਅੱਜ ਅੱਜ ਦੇ ਦੋ
ਮੈਂ ਕਹਿੰਦਾ ਜੀ ਵੈਰੀ ਉਮਦਾ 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 ਹੀ ਹੈ ਬਸ।
ਇਹ ਤਾਂ ਟ੍ਰੇਨਿੰਗ ਸੈਂਟਰ, ਗੱਡੀ ਚਲਾਉਣ ਦੀ ਟ੍ਰੇਨਿੰਗ ਵੀ ਇੱਥੇ ਹੈ।
ਇੱਥੇ ਇੱਥੇ
ਕਈ ਤਰ੍ਹਾਂ ਦੇ ਤਜਰਬੇ, ਜਿੱਦਾਂ ਤੁਸੀਂ ਕਹਿੰਦੇ learning learning continuous
ਇਹ ਤੁਹਾਡੇ ਤਜਰਬੇ ਹੋ ਜਾਣੇ। ਹਾਂ, ਲਰਨਿੰਗ ਟ੍ਰੇਨਿੰਗ
ਹਾਂ, we are still learning.
learning is going ਨਾ, ਕੰਟੀਨਿਊਸ ਲਰਨਿੰਗ।
Learning. ਅੱਜ ਤੁਹਾਡੀ ਟ੍ਰੇਨਿੰਗ ਹੋ ਜਾਣੀ ਆ ਚੜਾਉ।
ਨਹੀਂ ਆਪਾਂ ਚਲੋ ਹਰੇਕ ਇਵੈਂਟ ਇੱਕ ਨਵਾਂ ਤਜਰਬਾ ਦਿੰਦੀ ਹੈ ਜੀ। ਲੋ ਜੀ, ਬੰਗਾ ਸਾਹਿਬ ਕੁਝ ਦੱਸਣਾ ਚਾਹੁੰਦੇ ਤੁਹਾਨੂੰ। ਪਾਰਕਿੰਗ ਦੇਖੋ ਕਿੱਦਾਂ ਹਵਾ 'ਚ ਲਟਕਦੀਆਂ ਨੇ ਕਾਰਾਂ।
ਨਹੀਂ, ਅਸੀਂ ਅਸੀਂ ਜਿਹੜੇ ਪੰਜਾਬੀ ਹੁੰਦੇ ਨਾ, ਜਿਹੜੇ ਪਲੇਨ 'ਚ ਰਹਿੰਦੇ ਆ, ਤੇ ਸਾਨੂੰ ਇਹ ਅਹਿਸਾਸ ਨਹੀਂ ਹੈ ਵੀ ਇੱਦਾਂ ਦੇ ਦੁਰਲਭ ਰਸਤਿਆਂ 'ਤੇ ਅਸੀਂ ਆ ਸਕਦੇ ਹਾਂ। ਔਰ ਗੱਡੀਆਂ ਕਿੱਦਾਂ ਟੰਗੀਆਂ ਹੋਈਆਂ, ਐਡੀਆਂ ਵੱਡੀਆਂ ਵੱਡੀਆਂ ਗੱਡੀਆਂ ਟੰਗੀਆਂ ਹੋਈਆਂ, ਸਾਨੂੰ ਐਂ ਲੱਗਦਾ ਜਦੋਂ ਦਰਖਤਾਂ 'ਤੇ ਲਟਕਾਈਆਂ ਹੋਈਆਂ।
ਸੋ ਬਿਲਕੁਲ
ਕਮਾਲ ਹੈ ਬਈ, ਬਾ ਕਮਾਲ ਹੈ। ਉਧਰ ਗਊ ਗਊ ਆ ਰਹੀ ਜੀ, ਉਹ ਵੀ ਕਵਰ ਕਰੋ।
ਆ ਲਓ ਜੀ, ਇੱਥੋਂ ਅਸੀਂ ਆਏ ਹਾਂ ਤੇ ਮੌਸਮ ਕਹਿ ਲਓ ਸਰਕਟ ਹਾਊਸ ਨਾਲ ਤੋਂ ਵੀ ਵੱਧ ਹੁਣ ਅਸੀਂ ਲੁਤਫ ਲੈਣ ਜਾ ਰਹੇ ਹਾਂ।
ਪਤਾ ਹੀ ਨਹੀਂ ਲੱਗਦਾ ਇੱਥੇ।
ਦੂਜਾ ਦਿਨ ਹੋਰ ਵੀ ਸਾਡਾ ਸਿਰਾ ਹੁੰਦਾ ਹੋਇਆ। ਚਲੋ ਜੀ ਫਿਰ ਚਲੀਏ।
ਚਲੋ ਆਪਾਂ ਤਾਂ ਹੁਣ ਬੱਚੇ ਦੇ ਘਰ ਜਾ ਰਹੇ ਹਾਂ, ਆਪਣੇ ਬੇਟੇ ਦੇ ਘਰ ਜਾ ਰਹੇ ਹਾਂ।
ਐਸ ਡੀ ਓ ਸਾਹਿਬ ਨੇ ਸਾਨੂੰ ਦੱਸਿਆ ਕਿ ਸਮਾਰਟ ਮੀਟਰਿੰਗ ਹੋ ਗਈ, ਪੈਂਤੀ ਪਰਸੈਂਟ ਟੌਪ ਤੇ ਹੈਗੇ ਨੇ ਹਿਮਾਚਲ। ਸੋ ਆਹ ਦੇਖੋ ਚਿੱਪ ਵਾਲੇ ਮੀਟਰ ਲੱਗ ਗਏ। ਚਲੋ ਜੀ ਫਿਰ ਬੰਗਾ ਸਾਹਿਬ ਕਰੋ ਲੀਡ।
ਤੇ ਪਹਿਲਾਂ ਥੱਲੇ ਉਤਰੇ ਆ ਤੇ ਹੁਣ ਅਸੀਂ ਪੂਰੇ ਹਾਈਕਿੰਗ ਐਂਡ ਟਰੈਕਿੰਗ ਸਾਡੀ ਹੋ ਰਹੀ ਹੈ ਜੀ।
ਉੱਪਰ ਚੜ੍ਹ ਰਹੇ। ਪਹਾੜਾਂ 'ਚ ਇਦਾਂ ਹੀ ਹੁੰਦਾ ਜੀ, ਕਦੇ ਥੱਲੇ ਉਤਰ ਜਾਓ, ਕਦੇ ਵੈਲੀ, ਕਦੇ ਪੀਕ, ਕਦੇ ਕੁਛ, ਕਦੇ ਕੋਈ ਦਰਿਆ, ਕਦੇ ਬ੍ਰਿਜ।
ਬਿਲਕੁਲ, ਕਦੇ ਉੱਪਰ ਚੜ੍ਹ ਜਾਓ।
ਸਾਰੀ ਲੱਕੜ
ਇਹ ਹੈ ਜੀ ਸਾਡੇ ਬੱਚੇ ਹਰਮਨਜੀਤ ਸਿੰਘ ਐਸਡੀਓ ਸਾਹਿਬ ਦਾ ਰਹਿਣ ਬਸੇਰਾ।
ਚਾਹੇ ਲੱਕੜ ਹੈ, ਚਾਹੇ ਲੱਕੜ ਲਾਈਕ ਹੈ, everything is like living in
ਹੁਣ ਅਸੀਂ
anti static ਆ।
Shimla is different.
ਲਓ ਜੀ,
ਨੀਚੇ ਵੀ ਲੱਕੜ ਹੈ ਨਾ ਐਂਟੀ ਸਟੈਟਿਕ।
ਨਹੀਂ, ਇਹ ਟਾਇਲਸ ਨੇ ਵੈਸੇ, ਕਲਰ ਵੈਸੇ।
ਨਹੀਂ, ਉਹ ਟਾਈਲਸ ਹੈ, ਲੁੱਕ ਲਾਈਕ ਲੱਕੜ ਹੈ।
ਹੂੰ, ਟਾਇਲਸ ਹੈ ਵੈਸੇ।
ਹੂੰ ਹੂੰ
ਨੀਚੇ ਤਾਂ ਵੈਸੇ ਕਈ ਲੱਕੜ ਲਵਾ ਲੈਂਦੇ ਆ ਵੀ ਐਂਟੀ ਸਟੈਟਿਕ ਹੋ ਜਾਂਦੀ ਆ।
ਹੂੰ
ਅਸੀਂ ਐਕਸਚੇਂਜਾਂ ਚ ਲਾਉਣੇ ਆ ਦਫ਼ਤਰ।
ਸੋ ਬਹੁਤ ਹੀ ਪਿਆਰੀ ਲੋਕੇਸ਼ਨ ਹੈ। ਦੇਖੋ ਕਿੰਨਾ ਸੀਨਿਕ ਵਿਊ ਹੈ ਬੰਗਾ ਸਾਹਿਬ,
Very, very, very much, very much you. So Shimla is on that side?
balcony.
ਉਹ ਸਾਹਮਣੇ ਨਿਊ shimla ਜੀ।
ਉਹ ਨਿਊ shimla ਅੱਛਾ, ਉੱਪਰ shimla.
ਵਾਹ ਜੀ ਵਾਹ।
ਸਾਹਮਣੇ ਫੈਕਟਰੀ ਦੀ ਬਿਲਡਿੰਗ।
ਲੋ ਵੀ ਦੋਸਤੋ, ਡੇ ਟੂ ਸਫ਼ਰ ਬਹੁਤ ਸਾਡਾ ਵਧੀਆ ਰਿਹਾ ਤੇ ਸਾਡਾ ਬੱਚਾ ਹਰਮਨਜੀਤ ਸਿੰਘ ਐਸਡੀਓ ਸਾਹਿਬ ਬਹੁਤ ਹੀ ਅੱਛਾ ਇਹਨਾਂ ਨੇ ਸਾਨੂੰ ਹੋਸਟ ਕਰਿਆ।
ਇਹ ਐਂਡ ਆ, ਕਲੋਜ਼ਿੰਗ।
ਸੋ ਬਲੌਗ ਅਸੀਂ ਹੁਣ ਸੰਪੰਨ ਕਰਨ ਲੱਗੇ ਹਾਂ। ਸੋ ਵੈਲਿਊ ਬਹੁਤ ਹੀ ਆਪਣੇ ਫੀਲਡ ਤੇ ਕਮਾਂਡ ਹੈ ਹਰਮਨਜੀਤ ਜੀ। ਸੋ ਦੋ ਮਿੰਟ ਤੁਹਾਡੇ ਨਾਲ ਹਾਜ਼ਰੀ ਜ਼ਰੂਰ ਲਵਾਉਣਗੇ ਐਸਡੀਓ ਸਾਹਿਬ।
ਨਹੀਂ ਨਹੀਂ, ਧੰਨਵਾਦ ਬਹੁਤ ਬਹੁਤ, ਤੇ ਬਹੁਤ ਵਧੀਆ ਲੱਗਿਆ ਤੁਸੀਂ ਆਏ।
ਸੋ ਇਹਨਾਂ ਨੂੰ ਅਸੀਂ ਸੱਦਾ ਵੀ ਦਿੰਦੇ ਹਾਂ ਵੀ ਭਾਈ ਚੰਡੀਗੜ੍ਹ ਆਓ, ਰੋਪੜ ਆਓ ਸਾਡੇ ਕੋਲ ਜ਼ਰੂਰ। ਠੀਕ ਹੈ ਬੰਗਾ ਜੀ, ਵਿਸ਼ੇਸ਼ Thanks Banga ਜੀ ਦਾ,
ਠੀਕ ਹੈ ਜੀ।
ਨਹੀਂ।
Thank you.